ਲਓ ਵੀ ਮਿੱਤਰੋ, JCB ਪਹੁੰਚ ਚੁੱਕੀ ਹੈ। ਜਿਹੜੀ ਚੀਜ਼ ਦਾ ਡਰ ਸੀਗਾ, ਅੱਜ ਉਹ ਵੀ ਹੋ ਗਈ। ਅੱਜ JCB ਬੁਲਾਈ ਨਹੀਂ ਸੀਗੀ ਤੇ ਉਹੀ ਮੇਰੇ ਵੀਰੋ ਆ ਗਈ। ਚੱਲ ਚੱਲ, ਚੱਲ ਪਿੱਛੇ ਲਾ ਤੂੰ ਤਾਂ। ਓਏ ਮਗਰ ਲਾ ਨਾ ਉੱਥੇ। ਲਓ ਵੀ ਮੇਰੇ ਵੀਰੋ, ਦੇਖਦੇ ਆ ਕਿਵੇਂ ਖਿੱਚਦਾ ਕਿਵੇਂ ਨਹੀਂ। ਮੈਨੂੰ ਤਾਂ ਮੂਹਰੇ ਟੋਚਨ ਪਾਊਗਾ ਜਿਹੜਾ ਮੂਹਰੇ ਲੌਂਕੀ ਜਾਂਦਾ ਹੈ। ਬੰਦਾ ਅਣਜਾਣ ਆ ਮਿੱਤਰੋ ਥੋੜਾ ਜਿਹਾ ਉਹ। ਲੈ ਬਈ, JCB ਆ ਗਈ ਮੇਰੇ ਵੀਰੋ, ਤੇ ਦੇਖਦੇ ਆ ਇੱਕ ਗੇਅਰ ਚ ਲੈ ਕੇ ਜਾਂਦੇ ਕਿ ਨਾ। ਓਏ ਇੱਥੇ ਖੁੱਭ ਜੂ ਇਹ ਵੀ। ਤੂੰ ਕਰਤੀ ਗੱਲ। ਓਏ ਉਹ ਜੈਕ ਜੇ ਲਾ ਲਾ ਉਹਦੇ। ਆ ਕਰਤਾ ਕੰਮ ਉਹੀ, ਮੈਨੂੰ ਪਤਾ ਸੀਗਾ। ਮਾਂ ਦਿਆ ਪੁੱਤਾ, ਜੇ ਖੁੱਭ ਗਏ ਨਿਕਲਣੀ ਵੀ ਨਹੀਂ ਪੋਲੇ ਪੈਰ। ਆਏ ਓਏ, ਇਹ ਨਿਕਲਣੀ ਵੀ ਨਹੀਂ ਪੋਲੇ ਪੈਰ ਭੈਣ ਦੇ ਯਾਰ ਤੇਰੀ ਇਹ। ਇਹ ਲੈ, ਇਹ ਲੈ। ਹਾਂ। ਮੇਰੇ ਵੀਰੋ ਲੈ, ਕੰਮ ਤਾਂ ਵੱਧ ਗਿਆ। ਇਹ ਨਿਕਲੇ, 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 ਨਿਕਲੇ। ਹੰਬਲੇ ਪੈ ਗਿਆ, ਹੰਬਲੇ ਪੈ ਗਿਆ ਮੇਰੇ ਵੀਰੋ। ਜਵਾਕ ਹੈ, ਆਪਦੇ ਡੈਡੀ ਵਾਲੀ ਚਲਾਈ ਜਾਂਦਾ। ਇਹ ਉਹ ਡਰਾਈਵਰ ਦਾ ਕੋ ਬੈਠਾ ਜਿਹੜਾ ਇਹਨਾਂ ਰੱਖਿਆ ਜਿਹੜਾ ਇਹਨਾਂ ਨੇ। ਲੈ ਹੀ ਆ ਕੱਢ ਕੇ ਮੇਰੇ ਵੀਰੋ। ਓਏ ਉਹ ਉਡਾ ਲਿਆ, ਉਹ ਉਡਾ ਲਿਆ ਉਹਨੇ ਵੀ, ਕਹਿੰਦਾ ਮੈਂ ਡਰਾਈਵਰ ਆ। ਉਹ ਉਡਾ ਲਿਆ। ਉਹਦਾ ਨਾਂ ਜੱਸੀ ਆ ਮੇਰੇ ਵੀਰੋ। ਆ ਜੱਸੀ ਤੂੰ ਓਏ। ਆ ਫਿੱਟੇ ਮੂੰਹ ਤੇਰਾ। ਇਹ ਉਹ ਜੱਸੀ ਆ ਮੇਰੇ ਵੀਰੋ।
ਓ ਜੱਸੀ ਤੂੰ ਓਏ। ਉਹ ਉਡਾ ਲਿਆ ਮੇਰੇ ਵੀਰੋ ਜੱਸੀ ਨੇ। ਇਹ ਦੇ ਲੈ, ਇਹ ਲੈ, ਇਹ ਨਿਕਲਿਆ, ਨਿਕਲਿਆ। ਆਪੇ ਕੱਢੂ। ਕਹੀ ਚੱਕ ਲਈ। ਇਹ ਨਿਕਲ ਗਈ ਮੇਰੇ ਵੀਰੋ। ਓ ਬੱਸ। ਉਹ ਨਿਕਲਦਾ ਗਿਆ, ਹੋਰ ਕੀ ਭਾਲਦਾ ਉਹ? ਕਹਿੰਦਾ ਪਰੇ ਲੈ ਕੇ ਜਾਊਂ, ਪਰੇ ਛੱਡ ਕੇ ਆਊਂ, ਕਹਿੰਦਾ ਲੈ, ਲੈ। ਉਹ ਖੁੱਭ ਗਈ ਅੱਜ ਬਈ ਮੁੰਡੇ, ਲੈ, ਪਰਾਂ ਵਾਲਾ ਟਾਇਰ ਤਾਂ ਜਮੀ ਹੋ ਗਿਆ। ਹੁਣ ਦਿਖਾਉਣਾ ਉੱਧਰ ਹੀ ਜਾ ਕੇ। ਆਏ ਹਾਏ। ਉਹ ਨਹੀਂ ਦਿਖਾਉਂਦਾ, ਤੈਨੂੰ ਨਹੀਂ ਦਿਖਾਉਂਦਾ। ਆਹ ਖਬਾਤੀ। ਹਾਂ ਫਿਰ ਆਪਣਾ ਵੀ ਖੁੱਭ ਗਿਆ। ਜੱਸੀ ਤੂੰ ਆ ਓਏ। ਉਹ ਹੁੰਦਾ ਵੀ ਤੇਰੇ ਵਰਗਾ ਚਣਾ ਓਏ, ਹੈਂ? ਫਿੱਟੇ ਮੂੰਹ ਤੇਰਾ। ਸਾਡਾ ਰਿਸ਼ਤੇਦਾਰ ਆ ਚੌਰਾ। ਇਹ ਉਹਨਾਂ ਦਾ ਰਿਸ਼ਤੇਦਾਰ ਆ ਮੇਰੇ ਵੀਰ, ਉਹਨਾਂ ਦਾ, ਉਹਦਾ। ਹਨਾ ਮਿੰਦਰਾ, ਰਿਸ਼ਤੇਦਾਰ ਆ ਤੁਹਾਡਾ ਇਹ? ਤੁਹਾਡਾ ਰਿਸ਼ਤੇਦਾਰ ਆ ਨਾ ਆਹ? ਮੈਂ ਕੀ ਕਰਾਂ ਹੁਣ ਇਹਦਾ, ਪਾਏ ਕੀ ਪਾਵਾਂ? ਆ ਸਿਰ ਜਾ ਮਾਰੇ ਤੇਰਾ ਕੀ ਆ ਮੇਰੇ? ਲਿਆ ਓਏ। ਆਈ ਤੇਰਾ ਇੰਨਾ ਕੁਝ ਨਹੀਂ ਬੋਲਦਾ, ਕੀ ਪਤਾ ਕਿਹੜਾ ਦੇਖ ਲੇ ਭਰਾਵਾ ਵੀਡੀਓ। ਹਾਂ। ਓਏ, ਓਏ, ਮਾਰੇਗਾ ਭੈਣ ਤੇਰਾ ਇਹ। ਇਹ ਕਾਹਦੀ ਚੌੜਾ? ਇਹ ਆ ਗਈ, ਆ ਗਈ, ਆ ਗਈ। ਲੈ ਵੀ ਮਿੱਤਰੋ, ਬਾਹਲਾ ਭੈੜਾ ਚਾਲਾ ਬਣਿਆ ਪਿਆ ਇੱਥੇ ਤਾਂ। ਓ ਲੈਫਟ ਚੱਕ ਦੇ ਇੱਥੇ ਓਏ, ਲੈਫਟ ਚੱਕ ਦੇ। ਓ ਰੋਕ ਲਈ ਇੱਥੇ ਹੀ ਓਏ। ਓ ਇੱਥੇ ਹੀ ਚੱਕ ਦੇ ਕਰਾਂ। ਓਏ ਬਾਅਦ ਚ ਖਿੱਚ ਲੂ, ਉਹ ਖੜਾ ਹੈਗਾ। ਬਸ, ਬਸ ਓਏ, ਚਾਲੇ ਜੀ ਲਾਉਣੀ ਆ ਭਰਾਵਾ। ਓ ਚੱਕਣੀ ਤਾਂ ਚਾਲੇ ਚ ਸੀਗੀ ਓਏ। ਲੈ ਮਿੱਤਰੋ, ਟੋਹਾ ਬਣਿਆ ਪਿਆ।
ਇਹਦੇ ਨਾਲ ਕਰ ਲਾਗਾ। ਓਏ ਇੱਧਰ ਨਾ ਖਬੋਲੀਂ ਓਏ, ਇਹ ਤਾਂ ਇਸੇ ਜੋਗਰਾ ਹੀ ਰਹਿ ਗਿਆ। ਓ ਚੱਲ ਓਏ, ਤੇਰੀ ਵਾਰੀ ਆ ਗਈ ਜੱਸੀ ਓਏ।
ਵਾੜਿਆ ਕਿੱਧਰ ਆ ਯਾਰ ਤੂੰ? ਕਿੱਧਰ ਭੁਗੋ ਕੇ ਦਿੱਤਾ ਮੈਨੂੰ? ਵਾੜਿਆ ਇੱਥੇ।
ਆਹੋ, ਮੈਂ ਤਾਂ ਆਪ ਹੀ ਵਾੜਿਆ। ਹਾਂ, ਛਾਲਾਂ ਮਾਰ ਬੰਦਰਾ, ਛਾਲਾਂ ਮਾਰਦਾ ਜਾਵੇ ਆਪ। ਓ ਮਗਰੋਂ। ਓਏ ਟੋਚਨ ਹੈ ਨਹੀਂ ਇੱਥੇ। ਇਹਦੇ ਖੜੌਂਚੇ ਤੇ ਪਊਗਾ ਇਹ ਚ। ਓ ਟੋਚਨ ਹੈ ਨਹੀਂਗਾ ਇੱਥੇ, ਉਹ ਟੋਚਨ ਨਿਕਲਦਾ ਨਹੀਂਗਾ। ਕਹੀ ਜਾਂਦਾ, ਮੰਨਦਾ ਕਿਹੜਾ ਗੱਲ ਆ ਕਿਸੇ ਦੀ ਖਸਮ ਦੀ। ਓਏ, ਭਰਿਆ ਹੋਵੇ ਫੇਰ ਤਾਂ ਮੰਨੀ ਗੱਲ, ਖਾਲੀ ਖਬੋ ਲਿਆ। ਹੈਂ? ਉਹ ਮੈਂ ਇੱਥੇ ਲਾਹੁੰਦਾ ਸੀ ਬੰਦਰਾ, ਉਹ ਫਿਰ ਵੀ ਗਾਂਹ ਲੈ ਗਈ, ਚੱਲ ਕੋਈ ਨਹੀਂ। ਇੱਥੇ ਲਹਾਉਣ ਦੇ, ਮੈਂ ਧੱਕ ਦੂੰ ਮਗਰ ਪੁੱਠੇ ਕਰਾਂ ਨਾਲ। ਤੀਜਾ ਲੋ ਲਾ ਲਾ। ਲੋ। ਤੀਜਾ ਲੋ, ਪਰ ਪਹਿਲਾ ਲਾ ਲਾ। ਆ ਜਾ। ਆ ਗਿਆ ਮੇਰੇ ਵੀਰੋ। ਚੱਲ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਚਲੋ ਜੀ।